ਸਤਿ ਸ਼੍ਰੀ ਅਕਾਲ ਜੀ, ਆਪਾਂ ਖੜ੍ਹੇ ਹਾਂ, ਇਹ ਜੀ ਕਿਹੜੀ ਜਗ੍ਹਾ ਹੈ ਜੀ ਵੀਰੇ?
ਫਤਿਹਾਬਾਦ।
ਫਤਿਹਾਬਾਦ ਤੋਂ ਜਿਹੜਾ ਚੋਹਲਾ ਸਾਹਿਬ ਨੂੰ ਜਾਣ ਵਾਲੇ ਚੌਂਕ ਤੇ, ਤੇ ਅਸੀਂ ਆ ਰਹੇ ਸੀ ਅੰਮ੍ਰਿਤਸਰ ਤੋਂ, ਦੇਖਿਆ ਜੀ ਜਿਹੜੀ ਸੀਐਮ ਸਾਹਿਬ ਨੇ ਨਵੀਂ ਜਿਹੜੀ ਸੜਕ ਸੁਰੱਖਿਆ ਫੋਰਸ ਵਾਲੀ, ਉਹਦੇ ਜਵਾਨ ਖੜ੍ਹੇ ਸੀ ਤੇ ਤੁਹਾਡਾ ਉਹਨਾਂ ਨਾਲ ਰੂਬਰੂ ਕਰਾਉਂਦੇ ਆ ਕਿ ਉਹਨਾਂ ਦੇ ਕੀ ਜਿਹੜੇ ਹੈਗੇ ਆ ਇਹ ਡਿਊਟੀ ਨੇ ਔਰ ਕੀ ਕਿਸ ਤਰ੍ਹਾਂ ਸਾਰਾ ਕੁਝ ਇਹ ਚੱਲ ਰਿਹਾ, ਉਹ ਕਿਵੇਂ ਫੀਲ ਕਰਦੇ। ਹਾਂਜੀ ਵੀਰੇ, ਕੀ ਤੁਹਾਡਾ ਨਾਂ ਜੀ?
ਮੇਰਾ ਨਾਮ ਬਲਰਾਜ ਸਿੰਘ, ਕਾਂਸਟੇਬਲ।
ਠੀਕ ਹੈ, ਤੁਸੀਂ ਕਿੰਨੇ ਦਿਨਾਂ ਤੋਂ ਇੱਥੇ ਤੇ ਕਿ ਕੀ ਅੱਜ ਤੱਕ ਤੁਹਾਡੀ ਕਾਰਗੁਜ਼ਾਰੀ ਰਹੀ ਜਾਂ ਕਿਸ ਤਰ੍ਹਾਂ ਤੁਸੀਂ ਕਿਸੇ ਦੀ ਮਦਦ ਕਰ ਰਹੇ, ਕੀ ਕਰ ਰਹੇ?
ਇੱਥੇ ਜੀ ਹਜੇ ਤਾਂ ਤੁਹਾਨੂੰ ਪਤਾ ਜਿਵੇਂ ਨਵੀਂ ਪੋਸਟਿੰਗ ਹੋਈ ਹੈ।
ਜੀ।
ਤਾਂ ਅਸੀਂ ਅੱਜ ਜਿਵੇਂ ਅਸੀਂ ਗੱਡੀਆਂ ਪਹਿਲੇ ਦਿਨ ਗੱਡੀਆਂ ਰੂਟ ਤੇ ਲਾਈਆਂ।
ਠੀਕ ਹੈ ਜੀ।
ਕੱਲ੍ਹ ਸਾਡੀ ਆਮਦ ਵਗੈਰਾ ਸਭ ਉਹ ਹੋਇਆ। ਉਸ ਤੋਂ ਬਾਅਦ ਜਿਵੇਂ ਅੱਜ ਅਸੀਂ ਇੱਥੇ ਰੂਟ ਤੇ ਆਏ ਹਾਂ, ਜਿਹੜਾ ਸਾਨੂੰ ਰੂਟ ਮਿਲਿਆ ਇੱਥੋਂ ਗੋਇੰਦਵਾਲ ਸਾਹਿਬ ਤੋਂ ਤਰਨ ਤਾਰਨ ਜਿਹੜਾ ਬ੍ਰਿਜ ਹੈ, ਬਾਈਪਾਸ ਬ੍ਰਿਜ ਹੈ, ਉੱਥੋਂ ਤੱਕ ਹੈਗਾ।
ਠੀਕ ਹੈ। ਜੀ।
ਇਸ ਬ੍ਰਿਜ 'ਚ ਅਸੀਂ ਜਿਹੜਾ ਵੇਖਣਾ ਹੈ ਕਿ ਕੋਈ ਵੀ ਸ਼ਰਾਰਤੀ ਅਨਸਰ ਜਿਹੜੇ ਰੈਕਲੈਸ ਗੱਡੀ ਚਲਾਉਂਦੇ ਆ, ਉਹਨਾਂ ਨੂੰ ਰੋਕਣਾ।
ਜੀ। ਜੀ।
ਕੋਈ ਗੱਡੀ ਜਿਹੜੀ ਮੰਨ ਲਓ ਰੋਂਗ ਪਾਰਕਿੰਗ ਜਾਂ ਹੋਰ ਖੜ੍ਹੀ ਆ, ਉਹਨਾਂ ਨੂੰ ਸਾਈਡ ਤੇ ਕਰਾਉਣਾ ਤਾਂ ਕਿ ਜਿਹੜੇ ਐਕਸੀਡੈਂਟ ਆ ਉਹ ਘੱਟ ਹੋ ਸਕਣ। ਤੇ ਜਿਹੜੀ ਸਭ ਤੋਂ ਮੇਨ ਡਿਊਟੀ ਆ ਉਹ ਸਾਡੀ ਇਹ ਹੈ ਜੀ, ਜਿਵੇਂ ਮੰਨ ਲਓ ਕੋਈ ਐਕਸੀਡੈਂਟ ਹੁੰਦਾ ਬਾਈ ਚਾਂਸ, ਪਹਿਲੀ ਗੱਲ ਹੈ ਨਾ ਹੋਵੇ, ਤੇ ਜੇ ਮੰਨ ਲਓ ਕੋਈ ਹੁੰਦਾ ਹੈ, ਤਾਂ ਉਸ ਐਕਸੀਡੈਂਟ ਤੇ ਜਿਹੜੇ ਕੋਈ ਵਿਕਟਿਮ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਮੈਡੀਕਲ ਹੈਲਪ ਦੇ ਕੇ ਜਾਂ ਫਸਟ ਏਡ ਦੇ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਉਣਾ, ਤਾਂ ਕਿ ਉਹਨਾਂ ਦੀ ਜਾਨ ਦੇ ਬਚਣ ਦੇ ਚਾਂਸਸ ਜ਼ਿਆਦਾ ਤੋਂ ਜ਼ਿਆਦਾ ਹੋ ਸਕਣ।
ਜੀ। ਠੀਕ। ਤੁਸੀਂ ਵੈਸੇ ਤੁਹਾਡੀ ਇਹ ਗੱਡੀ ਨਾਲ ਕੋਈ ਲੋਕਾਂ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੋਈ ਕਿਸੇ ਨੇ ਪੁੱਛ ਜਾਂ ਉਹਨਾਂ 'ਚ ਕਿਸੇ ਤਰ੍ਹਾਂ ਕੋਈ ਸ਼ੰਕਾ ਜਾਂ ਕੋਈ ਗੱਲਬਾਤ, ਕੋਈ ਤੁਹਾਨੂੰ ਦੇਖ ਕੇ ਲੋਕਾਂ ਦੇ ਵਿੱਚ ਜਿਹੜੇ ਰੈਸ਼ 'ਚ ਗੱਡੀਆਂ ਚਲਾਉਣ ਵਾਲੇ ਉਹਨਾਂ ਦੇ ਵਿੱਚ ਕੋਈ ਸਹਿਮ ਜਾਂ ਕੁਛ ਇੱਦਾਂ ਦੀ ਕੋਈ ਗੱਲ ਦੇਖੀ ਕੋਈ ਵੀ ਜਿਸ ਤਰ੍ਹਾਂ ਕਿ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਕੋਈ ਗੱਲਬਾਤ ਜਾਂ ਕੋਈ ਜਿਸ ਤਰ੍ਹਾਂ ਅਣਗਹਿਲੀ ਨਾਲ ਚਲਾ ਰਹੇ ਸੀ ਗੱਡੀਆਂ, ਉਹਨਾਂ ਤੋਂ ਕੋਈ ਤੁਸੀਂ ਨੋਟਿਸ ਕੀਤਾ ਕਿ ਫਰਕ ਹੈ ਕਿ ਨਹੀਂ ਹੈ?
ਹਾਂਜੀ, ਫਰਕ ਹੈ।
ਕਾਫੀ ਫਰਕ ਹੈ ਜੀ। ਦੇਖੋ, ਜਿਵੇਂ ਵੀ ਹੁਣ ਕੋਈ ਜਾਂਦੇ ਆ ਇੱਥੋਂ, ਮੋਸਟਲੀ ਅਸੀਂ ਨੋਟਿਸ ਕੀਤਾ, ਜਿਵੇਂ ਹੁਣ ਲੋਕੀ ਗੱਡੀ ਲੈ ਕੇ ਜਾਂਦੇ ਆ ਤਾਂ ਹਰ ਕੋਈ ਲਗਭਗ ਪਹਿਲਾਂ ਵੇਖ ਕੇ ਜਾਂਦਾ ਤੇ ਦੂਜਾ ਆਪਦੀ ਗੱਡੀ ਦੀ ਸਪੀਡ ਸਲੋ ਕਰਕੇ ਜਾਂਦੇ ਆ ਇੱਥੋਂ।
ਦੇਖੋ ਜੀ, ਇਹ ਬਿਲਕੁਲ ਜਿਹੜਾ ਮੇਨ ਜਿਹੜਾ ਕਾਰਨ ਹੈ ਕਿ ਲੋਕ ਜਿਹੜੇ ਸੜਕ ਦੇ ਉੱਪਰ ਖਾਸ ਕਰ ਜਿਹੜੇ ਨੌਜਵਾਨ ਆ, ਕੋਈ ਜਾਂ ਕਿਸੇ ਨੇ ਕੋਈ ਨਸ਼ਾ ਕੀਤਾ ਹੁੰਦਾ ਜਾਂ ਬਿਲਕੁਲ ਹੀ ਹੁੱਲੜਬਾਜ਼ੀ ਕਰਦੇ ਜਿਹੜੀ ਗੱਡੀਆਂ ਚਲਾਉਂਦੇ ਨੇ, ਔਰ ਉਹਨਾਂ ਨਾਲ ਹੀ ਜ਼ਿਆਦਾ ਐਕਸੀਡੈਂਟ ਹੁੰਦੇ ਨੇ। ਉਹ ਸੜਕ ਜਿਹੜੇ ਕਾਨੂੰਨ ਆ ਉਹਨਾਂ ਦਾ ਪਾਲਣ ਨਹੀਂ ਕਰਦੇ ਔਰ ਇਸੇ ਕਰਕੇ ਜ਼ਿਆਦਾ ਹਾਦਸੇ ਵਾਪਰਦੇ ਨੇ। ਕਈ ਘਰਾਂ ਦੇ ਘਰ ਉੱਜੜ ਜਾਂਦੇ ਨੇ। ਜਿਹੜਾ ਕੋਈ ਘਰੋਂ ਤੁਰਿਆ ਹੁੰਦਾ ਬੰਦਾ, ਉਹ ਜਿਹਦੇ ਘਰੇ ਆਪਣੇ ਜਿਹੜਾ ਸਾਰਾ ਘਰ ਦੀ ਰੋਟੀ ਰੋਜੀ ਦਾ ਵੀ ਜਿਹਦਾ ਸਾਧਨ ਹੁੰਦਾ, ਜੋ ਜਿਹਦੇ ਦਾਰੋਮਦਾਰ ਸਾਰਾ, ਜਿਹਦੇ ਸਿਰ ਤੇ ਸਾਰੇ ਪਰਿਵਾਰ ਦਾ ਦਾਰੋਮਦਾਰ ਹੁੰਦਾ, ਕਿਸੇ ਦੀ ਅਣਗਹਿਲੀ ਕਰਕੇ ਉਹਦੀ ਜਾਨ ਚਲੇ ਜਾਂਦੀ ਹੈ, ਉਹ ਸਾਰਾ ਪਰਿਵਾਰ ਹੀ ਸਾਰੀ ਉਮਰ ਲਈ ਸੜਕ ਤੇ ਆ ਜਾਂਦਾ। ਮੈਂ ਇਹ ਜਿਹੜੇ ਵੀਰ ਆ, ਇਹਨਾਂ ਦੀ ਜਿਹੜੀ ਇਹ ਡਿਊਟੀ, ਇਹਨਾਂ ਨੂੰ ਇੱਕ ਇਹ ਵੀ ਮੈਸੇਜ ਵੀ ਦਊਂਗਾ ਕਿ ਤੁਸੀਂ ਆਪਣੀ ਡਿਊਟੀ ਬਿਲਕੁਲ ਤਨਦੇਹੀ ਨਾਲ ਨਿਭਾਇਓ ਤਾਂ ਕਿ ਤੁਸੀਂ ਕਈ ਘਰ ਉਜੜਨੋਂ, ਜੋ ਮਾਨ ਸਾਹਿਬ ਦਾ ਸੁਪਨਾ ਹੈ ਕਿ ਕਈ ਘਰ ਉਜੜਨੋਂ ਬਚਾ ਸਕਦੇ ਹੋ। ਮੈਂ ਫਿਰ ਤੋਂ ਇਹਨਾਂ ਸਾਰੇ ਵੀਰਾਂ ਨੂੰ ਵੀ ਤਾਕੀਦ ਕਰਦਾ ਹਾਂ, ਮਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਲੋਕਾਂ ਦੇ ਜੀਵਨ ਦਾ ਜਿਹੜਾ ਹੈ ਉਹਦਾ ਖਿਆਲ ਕੀਤਾ ਔਰ ਅੱਗੇ ਤੋਂ ਕਿਸੇ ਦੀ ਅਜਾਈਂ ਜਾਨ ਨਾ ਜਾਵੇ, ਉਹਨੂੰ ਬਚਾਉਣ ਲਈ ਉਪਰਾਲਾ ਕੀਤਾ। ਉਹ ਸਾਰਿਆਂ ਦਾ ਧੰਨਵਾਦ ਕਰਦਾ ਔਰ ਲੋਕਾਂ ਨੂੰ ਵੀ ਕਰਦਾ, ਇੱਕ ਤਾਕੀਦ ਕਰਦਾ ਕਿ ਤੁਸੀਂ ਜਿਹੜੇ ਤੁਹਾਡੇ ਬੱਚੇ ਆ, ਜਿਨ੍ਹਾਂ ਕੋਲ ਨਵੀਆਂ ਗੱਡੀਆਂ ਜਾਂ ਮੋਟਰਸਾਈਕਲ ਜਾਂ ਕੁਝ ਵੀ ਲੈ ਕੇ ਦਿੰਦੇ ਹੋ, ਉਹਨਾਂ ਨੂੰ ਘੱਟੋ ਘੱਟ ਜਿਹੜੀ ਉਹਦੀ ਐਜੂਕੇਸ਼ਨ ਟ੍ਰੇਨਿੰਗ ਹੈ ਜਿਹੜੇ ਟ੍ਰੈਫਿਕ ਲਾਅ ਦੀ, ਉਹ ਵੀ ਜ਼ਰੂਰ ਕਰਾਉਣੀ ਚਾਹੀਦੀ ਹੈ ਤਾਂ ਕਿ ਕਿਸੇ ਤਰ੍ਹਾਂ ਉਹ ਆਪ ਦੀ ਜਾਨ ਵੀ ਨਾ ਗਵਾਉਣ, ਉਹ ਕਿਸੇ ਦੀ ਜਾਨ ਦਾ ਖੌਅ ਵੀ ਨਾ ਬਣਨ। ਮੈਂ ਪ੍ਰਵਿੰਦਰ ਸਿੰਘ ਢੋਟ, ਫਤਿਹਾਬਾਦ ਤੋਂ SSF team ਦੇ ਨਾਲ। ਧੰਨਵਾਦ ਤੁਹਾਡਾ ਜੀ।